18 ਤਰੀਕ 7ਵਾਂ ਮਹੀਨੇ ਦਾ ਦੱਸਦੇ ਆ ਜੀ ਕੀ ਬਾਜ਼ਾਰ ਰਿਹਾ ਸਬਜ਼ੀ ਮੰਡੀ ਦਾ। ਵੱਡਾ ਵੱਡਾ ਬੈਂਗਣ ਵਿਕਿਆ ਜੀ 40 ਕੁ ਰੁਪਈਏ ਤੇ ਬੈਂਗਣੀ ਵਿਕੀ ਹੈ ਜੀ 40 ਤੋਂ 45 ਰੁਪਈਏ, ਚੂਚੂ ਵੀ 40 ਤੋਂ 45 ਰੁਪਈਏ ਵਿਕਿਆ ਜੀ। ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ, ਪੇਜ ਨੂੰ ਕਰ ਲਓ ਫੋਲੋ ਜੀ। ਤੇ ਚੂਚੂ ਵੀ 40-45 ਰੁਪਈਏ ਵਿਕਿਆ ਜੀ। ਗੋਭੀ ਵਿਕੀ ਹੈ ਜੀ 50 ਤੋਂ 70 ਰੁਪਈਏ, ਗੋਭੀ 50 ਤੋਂ 70, ਵਧੀਆ ਸਿਰੇ ਵਾਲੀ ਗੋਭੀ 70 ਰੁਪਈਏ ਤੱਕ ਵਿਕੀ ਹੈ ਜੀ। ਕੱਦੂ ਵਿਕਿਆ ਜੀ 30 ਤੋਂ 40 ਰੁਪਈਏ ਨਿੱਕਾ ਕੱਦੂ, ਤੇ ਵੱਡਾ ਕੱਦੂ ਵਿਕਿਆ ਜੀ 10 ਰੁਪਈਏ। ਵੱਡੇ ਕੱਦੂ ਦਾ ਰੇਟ ਬਹੁਤ ਘਟ ਗਿਆ, 10 ਰੁਪਈਏ ਰਹਿ ਗਿਆ ਜੀ। ਪੇਠਾ ਵਿਕਿਆ ਜੀ 10-11 ਰੁਪਈਏ ਹਰਾ ਪੇਠਾ, ਤੇ ਲਾਲ ਪੇਠਾ ਵਿਕਿਆ ਜੀ 6 ਤੋਂ 8 ਰੁਪਈਏ, ਲਾਲ ਪੇਠਾ 6 ਤੋਂ 8 ਰੁਪਈਏ। ਤੋਰੀ ਵਿਕੀ ਹੈ ਜੀ 60 ਰੁਪਈਏ, ਤੋਰੀ 60 ਰੁਪਈਏ, ਬਹੁਤ ਲਵੀ ਤੋਰੀ ਜਮਾਂ 60 ਰੁਪਈਏ। ਭਿੰਡੀ ਵਿਕੀ ਹੈ ਜੀ 50 ਰੁਪਈਏ ਤੇ ਵੱਡੀ ਭਿੰਡੀ ਵਿਕੀ ਹੈ ਜੀ 20 ਤੋਂ 25 ਰੁਪਈਏ, ਵੱਡੀ ਭਿੰਡੀ 20 ਤੋਂ 25, ਲਵੀ ਭਿੰਡੀ 50 ਰੁਪਈਏ। ਕਰੇਲਾ ਵਿਕਿਆ ਜੀ 40 ਰੁਪਈਏ, ਕਰੇਲਾ 40 ਰੁਪਈਏ। ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਪੇਜ ਨੂੰ ਫੋਲੋ ਕਰ ਦਿਆ ਕਰੋ। ਹੋਰ ਜਾਣਕਾਰੀ ਲਈ ਪੇਜ ਨੂੰ ਫੋਲੋ ਕਰ ਲਓ।